ਮੋਦੀ ਨੂੰ ਕਿੱਥੇ ਵਾਹ ਕਰਦਾ ਹੈ? ਇਹਦਾ ਧੋਖੇਬਾਜ਼ ਬੰਦਾ ਹੈ, ਧੋਖਾ ਦਿੰਦਾ ਲੋਕਾਂ ਨੂੰ। ਅਠਾਰਾਂ ਲੱਖ ਆਇਆ ਅਜੇ ਤੱਕ? ਕਾਲਾ ਧਨ ਆਇਆ ਅਜੇ ਤੱਕ?
ਆਮ ਆਦਮੀ ਨੇ ਜਿਹੜੇ ਕੀਤਾ, ਹੁਣ ਕੀ ਖਰੇ ਉਤਰੇ ਨੇ, ਦੇਖੇ ਤੁਸੀਂ ਕਰ ਰਹੇ ਹੋ। ਜਿਹੜੇ ਜਿਹੜੇ ਵਾਅਦੇ ਕੀਤੇ, ਕੋਈ ਪੂਰਾ ਤਾਂ ਕੀਤਾ ਹੀ ਨਹੀਂ ਉਹਨਾਂ ਨੇ।
ਮੈਨੂੰ ਆਪ ਵਾਲੇ ਪਸੰਦ ਨਹੀਂ।
ਕਰਪਸ਼ਨ ਤਾਂ ਵੱਧ ਗਈ, ਅੱਗੇ ਤਾਂ ਸੌ ਰੁਪਿਆ ਦਾ ਮੰਨਦੇ, ਹੁਣ ਤਾਂ ਪੰਜ ਸੌ ਲੈਂਦੇ ਆ।
ਅਸੀਂ ਮੋਦੀ ਸਾਹਿਬ ਨੂੰ ਪਸੰਦ ਕਰਦੇ ਹਾਂ, ਉਹਨਾਂ ਦੀਆਂ ਨੀਤੀਆਂ ਕਰਕੇ ਮੋਦੀ ਸਾਹਿਬ ਨੂੰ ਹੀ ਵੋਟ ਪਾਵਾਂਗੇ।
ਸਾਰੇ ਕੰਮ ਵਧੀਆ ਹੈ ਜੀ, ਰਾਮ ਮੰਦਿਰ ਵੀ ਬਣਿਆ ਜੀ, ਦੇਸ਼ ਦੀ ਜਿਹੜੀ ਇੰਟਰਨੈਸ਼ਨਲ ਇਮੇਜ ਹੈ ਉਹ ਵੀ ਵਧੀਆ ਬਣੀ ਹੈ ਜੀ।
ਯੂਪੀ ਬਿਹਾਰ ਦੇ ਬੰਦੇ ਜਿਹੜੇ ਨੇ ਨਾ, ਉਹ bjp ਨੂੰ ਇਹ ਵੋਟ ਦੇਣਗੇ, ਕਿਉਂਕਿ ਉਹ ਉਹਨਾਂ ਨੂੰ ਦੋ ਦੋ ਹਜ਼ਾਰ ਰੁਪਈਆ ਦੇ ਦਿੰਦੇ ਨੇ ਮੋਦੀ ਜੀ, ਤੇ ਉਹ ਬੜਾ ਦੇ ਦੇਣਗੇ। ਪੰਜਾਬ ਵਾਲੇ ਤਾਂ ਲੈਂਦੇ ਨਹੀਂ ਹੈਗੇ।
ਪਾਰਲੀਮੈਂਟ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਹੈ। ਅੱਜ ਲੁਧਿਆਣਾ ਦੇ ਵਿੱਚ ਖੜੇ ਹਾਂ, ਲੋਕਾਂ ਨਾਲ ਗੱਲਬਾਤ ਕਰਾਂਗੇ, ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਉਮੀਦਵਾਰ ਜਾਂ ਪਾਰਟੀ ਨੂੰ ਪਸੰਦ ਕਰਦੇ ਨੇ। ਭਾਈ, ਕੀ ਨਾਮ ਹੈ?
ਲਾਲ ਚੰਦ ਜੀ।
ਭਾਈ, ਕੀ ਨਾਮ ਹੈ?
ਲਾਲ ਚੰਦ ਜੀ।
ਲੋਕ ਸਭਾ ਚੋਣ ਆ ਗਿਆ, ਕਿਹੜੀ ਪਾਰਟੀ ਜਾਂ ਉਮੀਦਵਾਰ ਪਸੰਦ ਹੈ?
ਹੁਣ ਦੇਖੋ ਜੀ, ਸਾਰੇ ਪਸੰਦ ਹੀ ਆਪ ਨੂੰ।
ਕੋਈ ਇੱਕ ਦੱਸੋ ਜੀ।
ਨਹੀਂ ਕੀ ਦੱਸੀਏ ਹੁਣ, ਸਾਨੂੰ ਤਾਂ ਇੰਨਾ ਨੌਲੇਜ ਹੀ ਹੈ ਨਹੀਂ ਗਾ ਇਹਦੇ ਵਿਚਾਰੇ। ਇਹ ਤਾਂ ਜਿਹੜੇ ਨੇਤਾ ਲੋਕ, ਉਹਨਾਂ ਨੂੰ ਨੌ- ਜ਼ਿਆਦਾ ਨੌਲੇਜ ਹੁੰਦੀ ਹੈ।
ਜਿਵੇਂ ਆਮ ਆਦਮੀ ਪਾਰਟੀ, congress, akalidal, bjp ਸਾਰੇ ਖੜੇ ਨੇ, ਲੱਗਦਾ ਹੈ ਕਿ ਜਿਹੜਾ ਤੁਹਾਡੀ ਉਮੀਦਾਂ ਦੇ ਵੀ ਖਰਾ ਉਤਰੂਗਾ?
ਉਹਨਾਂ ਖਰੇ ਤਾਂ ਦੇਖ ਹੀ ਰਹੇ ਜੀ, ਆਮ ਆਦਮੀ ਨੇ ਜਿਹੜੇ ਕੀਤਾ, ਹੁਣ ਕੀ ਖਰੇ ਉਤਰੇ ਨੇ, ਦੇਖੇ ਤੁਸੀਂ ਕਰ ਹੀ ਰਹੇ ਹੋ। ਜਿਹੜੇ ਜਿਹੜੇ ਵਾਅਦੇ ਕੀਤੇ, ਕੋਈ ਪੂਰਾ ਤਾਂ ਕੀਤਾ ਹੀ ਨਹੀਂ ਉਹਨਾਂ ਨੇ। ਕਿਹੜਾ ਪੂਰਾ ਕੀਤਾ? ਕੋਈ ਪੂਰਾ ਨਹੀਂ ਕੀਤਾ ਜੀ।
ਉਹ ਕਹਿੰਦੇ ਵੀ ਅਸੀਂ ਬਿਜਲੀ ਦੇ ਦਿੱਤੀ, ਹੈਲਥ ਕਲੀਨਿਕ ਦੇ ਦਿੱਤੇ, ਸਕੂਲ ਵਧੀਆ ਬਣਾਤੇ, ਲੱਗਦਾ ਹੈ?
ਕਿਹੜੇ ਸਕੂਲ ਵਧੀਆ ਬਣਾਤੇ ਜੀ? ਹੈਲਥ ਜਿਹੜੀ ਜਾਂਦੇ ਦ- ਦਵਾਈਆਂ ਦੁਈਆਂ ਤੇ ਕਿਹੜੇ ਲੈਣ ਜਾਂਦੇ? ਕੋਈ ਨਹੀਂ ਜਾਂਦਾ। ਕਿਹੜੇ ਉੱਥੇ ਦਵਾਈਆਂ ਕਿਹੜੀ ਰੀਜਨਲ ਥੋੜੀ ਮਿਲਦੀਆਂ ਜੀ। ਹਾਂ,
ਸਾਰੀਆਂ ਦਵਾਈਆਂ ਮਿਲਦੀਆਂ ਨਹੀਂ?
ਨਾ ਨਾ, ਸਾਰੀਆਂ ਦਵਾਈਆਂ ਥੋੜੀ ਮਿਲਦੀਆਂ, ਨਾਲੇ ਵਧੀਆ ਦਵਾਈਆਂ ਨਹੀਂ ਮਿਲਦੀਆਂ, ਆਮ ਟੈਂਪਰੇਰੀ ਦਵਾਈਆਂ ਮਿਲ ਜਾਂਦੀਆਂ ਉੱਥੇ, ਕਿਹੜੀਆਂ ਦਵਾਈਆਂ ਵਧੀਆ ਨਹੀਂ ਮਿਲਦੀਆਂ।
ਕਰਪਸ਼ਨ ਘਟੀ ਹੈ ਥੋੜੀ ਬਹੁਤੀ?
ਕਰਪਸ਼ਨ ਤਾਂ ਵੱਧ ਗਈ ਜੀ, ਅੱਗੇ ਤਾਂ ਸੌ ਰੁਪਈਆ ਦਾ ਮੰਨਦੇ, ਹੁਣ ਤਾਂ ਪੰਜ ਸੌ ਲੈਂਦੇ ਆ।
ਉਹ ਕਿਉਂ?
ਕਿਉਂਕਿ ਜਿਹਦੇ ਅਫਸਰ ਸਾਰੇ ਜਿੱਥੇ ਮਰਜ਼ੀ ਚੱਲ ਜਾਓ, ਕਿਹੜਾ ਵਧੀਆ ਹੈਗੀ ਹੈ ਸਭ। ਲੁੱਟ ਖੋਹ ਤਾਂ ਇੰਨੀ ਹੋ ਗਈ ਜੀ, ਹੁਣ ਤੁਹਾਨੂੰ ਮੈਂ ਕੀ ਦੱਸਾਂ, ਕੋਈ ਪ੍ਰਸ਼ਾਸਨ ਕੁਝ ਨਹੀਂ ਕਰਦਾ। ਆ ਤਿੰਨ ਚਾਰ ਦਿਨ ਹੋ ਗਏ ਤੇ ਅੰਦਰ ਦੁਕਾਨ ਤੇ ਤੋਤਾ ਮਾਰ ਕੇ ਦੋ ਪੇਟੀਆਂ ਚੱਕ ਕੇ ਲੈ ਗਏ, ਤੋਤਾ ਮਾਰ ਕੇ ਤੇਲ ਦੀਆਂ। ਆ ਸਾਈਕਲ ਤਿੰਨ ਚਾਰ ਦਿਨ ਵਾਸਤੇ ਸਾਈਕਲ ਖੜੀ ਸੀਗੀ ਬਾਹਰ, ਟਿਕਟ ਪੁੱਛਣ ਗਿਆ ਨਾਲ ਦੇ, ਸਾਈਕਲ ਗਾਇਬ। ਆ ਨਾਲ ਕੁੜੀ ਹੈ ਜੇ ਬੈਠੀ ਹੈ, ਚਲੋ ਘਰਦਿਆਂ ਨੇ ਫੋਨ ਦਵਾਤਾ। ਅੰਦਰੋਂ ਅਸੀਂ ਨਿੱਤ ਦਿਨ ਹੀ ਦੇਖਦੇ ਹਾਂ ਜਿੱਥੇ ਸਾਹਮਣੇ ਚੋਰੀ ਚੋਰ ਚੱਕੇ ਇੰਨੇ ਘੁੰਮਦੇ ਆ, ਕੋਈ ਕੁਝ ਨਹੀਂ ਬੋਲਦਾ। ਕਦੀ ਕਿਸੇ ਨੂੰ ਸ਼ਿਕਾਇਤ ਲਿਖਾਓ, ਕੋਈ ਮਤਲਬ ਨਹੀਂ।
ਲਾ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਉਹ ਠੀਕ ਨਹੀਂ ਹੈ?
ਨਾ ਜੀ ਨਾ, ਬਹੁਤ ਪ- ਹਾਲਾਂਕਿ ਪਹਿਲੇ ਨਾਲੋਂ ਲੋਕੀ ਤਾਂ ਕਹਿੰਦੇ ਸੀ ਵੀ ਇਹ ਸਰਕਾਰ ਆ ਗਈ, ਬਹੁਤ ਕੁਝ ਕਰੂਗੀ, ਪਰ ਇਹ ਤਾਂ ਇਹਨਾਂ ਨਾਲੋਂ ਵੀ ਗਈ ਗੁਜ਼ਰੀ ਹੋ ਗਈ।
ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ, ਡਾਕਟਰ ਮਨਮੋਹਨ ਸਿੰਘ ਕਿ ਨਰਿੰਦਰ ਮੋਦੀ?
ਪ੍ਰਧਾਨ ਮੰਤਰੀ ਆਪਾਂ ਨੂੰ ਤਾਂ ਜੀ ਨਰਿੰਦਰ ਮੋਦੀ ਲੱਗਦਾ ਜੀ ਵਧੀਆ।
ਉਹ ਕਿਉਂ?
ਕਿਉਂ? ਠੀਕ ਹੈ, ਜਿਸ ਦੇਸ਼ ਲਈ ਕੀਤਾ ਉਹਨੇ।
ਜੀਐਸਟੀ ਵਗੈਰਾ ਦਾ ਫਾਇਦਾ ਹੋਇਆ ਤੁਹਾਨੂੰ?
ਜੀਐਸਟੀ ਦਾ ਤਾਂ ਫਾਇਦਾ ਤਾਂ ਹੁਣ ਨੋਟਬੰਦੀ ਦਾ ਕਿਹੜਾ ਫਾਇਦਾ ਹੋਣਾ, ਬਾਕੀ ਚਲੋ ਜੋ ਕੀਤਾ ਵਧੀਆ ਕੀਤਾ।
ਨੋਟਬੰਦੀ ਦਾ? ਭਾਜੀ, ਕੀ ਨਾਮ ਹੈ?
ਪ੍ਰਭਜੋਤ ਨਾਮ ਹੈ।
ਲੋਕ ਸਭਾ ਚੋਣਾਂ ਆ ਗਈਆਂ, ਕਿਹੜਾ ਉਮੀਦਵਾਰ ਪਸੰਦ ਆ ਤੁਹਾਨੂੰ ਲੁਧਿਆਣੇ ਤੋਂ?
congress.
congress, ਉਹ ਕਿਉਂ?
ਸ਼ੁਰੂ ਤੋਂ congress ਨੂੰ ਵੋਟ ਕਰ ਰਹੇ ਹਾਂ, congress.
rajawarring ਖੜੇ ਨੇ, ਫਿਰ ਉਧਰੋਂ ਆਏ ਨੇ, ਇੱਥੇ ਜਿਤਾ ਕੇ ਭੇਜੋਗੇ?
ਪਤਾ ਸਾਨੂੰ। ਬਿਲਕੁਲ ਜੀ, ਅਸੀਂ ਸਪੋਰਟ ਵੀ ਕਰ ਰਹੇ ਹਾਂ। ਅਸੀਂ ਉਹਨਾਂ ਦੇ ਕੋਈ ਵੀ ਰੈਲੀ ਹੁੰਦੀ, ਅਸੀਂ ਜਾਂਦੇ ਹਾਂ ਬਿਲਕੁਲ।
ਅੱਛਾ, ਕਿਆ ਐਸਾ ਕੀ ਦੇਖ ਰਹੇ ਹੋ ਵੀ ਉਹ ਤੁਹਾਡੀਆਂ ਉਮੀਦਾਂ ਦੇ ਖਰੇ ਉਤਰਨਗੇ?
ਸ਼ਿੰਗਾਰ ਰੋਡ ਰੈਲੀ ਹੋਈ। ਸ਼ੁਰੂ ਤੋਂ congress ਨੂੰ ਵੋਟ ਕਰ ਰਹੇ ਹਾਂ। ਸਾਡੀ ਸੋਚ ਦੇ ਵਿੱਚ congress ਇਸ ਟਾਈਮ ਸਹੀ ਹੈ।
ਠੀਕ ਹੈ।
congress ਦੀ ਸਰਕਾਰ ਬਣਦੀ ਹੈ ਮੇਰੇ ਸੋਚ ਦੇ ਵਿੱਚ ਸੈਂਟਰ ਦੇ ਵਿੱਚ, ਤਾਂ ਅਸੀਂ congress ਦੇ ਹਿਸਾਬ ਸਿਰ ਚੱਲ ਰਹੇ ਹਾਂ ਬਸ।
ਠੀਕ ਹੈ। ਤੁਹਾਨੂੰ ਲੱਗਦਾ ਵੀ ਜੇਕਰ rajawarring ਬਣਦੇ ਨੇ, ਅੱਗੇ ਕੰਮ ਕਾਰ ਹੋਣਗੇ, ਉਮੀਦ ਲੱਗਦੀ ਹੈ ਕੋਈ?
ਬਿਲਕੁਲ।
ਠੀਕ ਹੈ। ਪਹਿਲਾਂ ਜਿਵੇਂ ਪ੍ਰਧਾਨ ਨੇ ਉਹ, ਅਹ, ਸੋਚ ਕਿਵੇਂ ਦੇਖਦੇ ਹੋ ਉਹਨਾਂ ਦੀ?
ਸੋਚ ਦੇਖੋ ਵਧੀਆ, ਤਾਂ ਹੀ ਪ੍ਰਧਾਨ ਨੇ, ਇੱਦਾਂ ਥੋੜ੍ਹਾ ਪ੍ਰਧਾਨ ਲਏ ਨੇ congress ਨੇ। ਸੋਚ ਤੋਂ ਵਧੀਆ ਕੰਮ ਕਰ ਰਹੇ ਨੇ।
ਹੂੰ।
congress ਵੀ ਕਰ ਰਹੀ, ਆਪ ਵੀ ਕਰ ਰਹੀ, ਦੋਨੋਂ ਪਾਰਟੀਆਂ ਕੰਮ ਕਰ ਰਹੀਆਂ।
ਮਤਲਬ ਹੁਣ ਆਮ ਆਦਮੀ ਪਾਰਟੀ ਚੱਲ ਰਹੀ ਹੈ ਪੰਜਾਬ 'ਚ, ਪਹਿਲਾਂ congress ਸੀਗੀ, ਕੰਮ ਕਾਰ ਪਹਿਲਾਂ ਹੋਏ ਨੇ ਤੁਹਾਡੀ ਨਿਗਾਹ ਦੇ ਵਿੱਚ ਕੋਈ ਹੋਵੇ?
ਬਿਲਕੁਲ ਹੋਏ ਨੇ।
ਨਿਗਾਹ 'ਚ ਹੋਵੇ ਤੁਹਾਡੇ ਲੁਧਿਆਣੇ ਦੇ ਵਿੱਚ?
ਭਾਜੀ, ਕੰਮ ਹੋਏ ਨੇ। ਜੇ ਕਦੀ ਕੋਈ ਦਿੱਕਤ ਪਰੇਸ਼ਾਨੀ ਦੀ ਵੀ ਆਉਂਦੀ ਹੈ ਗੱਲ, ਤਾਂ ਆਪਾਂ ਮਿਲਦੇ ਹਾਂ, ਕੰਮ ਕਰਾ ਕੇ ਦਿੰਦੇ ਨੇ ਅਗਲੇ।
ਲੁਧਿਆਣੇ 'ਚ ਕੰਮ ਵਧੀਆ ਹੋਏ ਪਹਿਲਾਂ?
ਭਾਜੀ, ਹੋ ਹੀ ਰਹੇ ਨੇ, ਤਾਂ ਹੀ congress ਦੀ ਸਰਕਾਰ ਚੱਲ ਰਹੀ ਸੀਗੀ। ਅੱਜ ਤੋਂ ਦੋ ਸਾਲ ਪਹਿਲੇ ਵੀ congress ਦੀ ਸਰਕਾਰ ਚੱਲ ਰਹੀ ਸੀਗੀ।
ਰਵਨੀਤ ਬਿੱਟੂ ਨੇ ਕੁਝ ਕਰਿਆ ਤੁਹਾਨੂੰ ਲੱਗਦਾ?
ਭਾਜੀ, ਇਸ ਚੀਜ਼ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਕੀਤਾ ਵਾ ਤਾਂ ਹੀ ਦੋ ਵਾਰੀ ਸ- ਬਣਿਆ ਐਮ ਪੀ।
ਹਾਂ।
ਆਪਾਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ। ਕੀਤਾ ਵਾ ਤਾਂ ਹੀ ਲੋਕਾਂ ਨੇ ਪਸੰਦ ਕਰਕੇ ਐਮ ਪੀ ਬਣਾਇਆ ਉਹਨਾਂ ਨੂੰ।
ਉੱਪਰੋਂ ਤੁਹਾਨੂੰ ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ ਹੁਣ ਤੱਕ?
ਮੈਂ ਕਹਿ ਹੀ ਰਿਹਾ ਭਾਜੀ।
ਮਨਮੋਹਨ ਸਿੰਘ ਕਿ ਨਰਿੰਦਰ ਮੋਦੀ?
ਭਾਜੀ, ਮੈਂ ਤੁਹਾਨੂੰ ਕੀ ਕਿਹਾ, congress ਦੀ ਸਰਕਾਰ ਬਣਦੀ ਸਾਡੀ ਸੋਚ ਦੇ ਵਿੱਚ, congress ਵਧੀਆ ਕਰ ਰਹੀ ਤਾਂ ਹੀ ਸਰਕਾਰ ਬਣ ਰਹੀ ਹੈ।
ਨਰਿੰਦਰ ਮੋਦੀ ਠੀਕ ਲੱਗੇ?
ਠੀਕ ਹੈ ਭਾਜੀ, ਪੰਜਾਬ ਦੇ ਵਿੱਚ ਉਹਨਾਂ ਦੇ ਆਉਣ ਨਾਲ ਫਾਇਦਾ ਨਹੀਂ ਹੋਇਆ। ਬਾਕੀ ਠੀਕ ਹੈ, ਬਾਕੀ ਸਟੇਟਾਂ 'ਚ ਫਾਇਦਾ ਹੋਇਆ, ਆਪਣੇ ਪੰਜਾਬ ਦੇ ਵਿੱਚ ਇੰਨਾ ਫਾਇਦਾ ਨਹੀਂ ਹੋਇਆ। ਤੁਹਾਨੂੰ ਵੀ ਪਤਾ ਵਾ, ਐਜ਼ ਆ ਤੁਸੀਂ ਪੰਜਾਬ 'ਚ ਰਹਿੰਦੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਹਰ ਚੀਜ਼ ਦਾ। ਬਸ ਇਹ ਚੀਜ਼ ਕਹਿਣਾ ਚਾਹਾਂਗਾ।
ਲੋਕਾਂ ਨੇ ਬਦਲਾਅ ਲਿਆਂਦਾ ਸੀਗਾ ਢਾਈ ਕੁ ਸਾਲਾਂ 'ਚ, ਮਾਨ ਸਰਕਾਰ ਨੇ ਕੋਈ ਕੰਮ ਕਾਰ ਕਰਿਆ ਤੁਹਾਡੀ ਨਜ਼ਰ?
ਬਿਲਕੁਲ ਕੀਤਾ ਭਾਜੀ, ਲੋਕਾਂ ਦੇ ਬਿੱਲ ਘੱਟ ਹੋ ਗਏ ਨੇ, ਸਭ ਤੋਂ ਵੱਡਾ ਕੰਮ ਕੀਤਾ ਵਾ, ਬੜਾ ਕੰਮ ਕਰ ਰਹੇ ਨੇ ਉਹ। ਤੁਸੀਂ congress ਨੂੰ ਵੋਟ ਪਾ ਲਓ, ਤੁਸੀਂ ਆਪ ਨੂੰ ਵੋਟ ਪਾ ਲਓ, ਭਾਜੀ ਅੱਜ ਦੀ ਡੇਟ ਦੇ ਵਿੱਚ ਇੱਕ ਹੀ ਗੱਲ ਹੈ। ਤਾਂ ਅਸੀਂ congress ਨੂੰ ਚੂਜ਼ ਕਰ ਲਿਆ, ਬਾਕੀ ਜਗ੍ਹਾ ਆਪ ਵੀ ਚੱਲਦੀ ਹੈ, ਦੋਨੋਂ ਸਟੇਟ।
ਤੁਸੀਂ ਬਦਲਾਅ ਚਾਹੁੰਦੇ ਹੋ ਇਸ ਵਾਰ?
ਬਿਲਕੁਲ ਬਿਲਕੁਲ ਭਾਜੀ, ਸਾਰੇ ਚਾਹੁੰਦੇ, ਮੈਂ ਕਿ ਨਹੀਂ, ਜੇ ਤੁਸੀਂ ਵੀ ਚਾਹੁੰਦੇ ਹੋਵੋਗੇ ਅੰਦਰੋਂ, ਹਰ ਬੰਦਾ ਹੀ ਚਾਹੁੰਦਾ ਹੋਏਗਾ।
ਭਾਜੀ, ਇਲੈਕਸ਼ਨ ਬਾਰੇ ਦੱਸੋ, ਕੀ ਨਾਮ ਹੈ ਤੁਹਾਡਾ?
ਰਮੇਸ਼ ਕੁਮਾਰ।
ਲੋਕ ਸਭਾ ਚੋਣਾਂ ਆ ਗਈਆਂ, ਇੱਥੋਂ ਕਿਹੜਾ ਉਮੀਦਵਾਰ ਠੀਕ ਲੱਗਿਆ? ਸਾਰੇ ਖੜੇ ਨੇ।
ਅਸੀਂ ਤਾਂ ਪੱਪੀ ਸਾਹਪੁਰੀਆਂ ਨੂੰ ਸਹੀ ਸਮਝਦੇ ਹਾਂ ਜੀ।
ਠੀਕ ਹੈ।
ਹਾਂਜੀ।
ਉਹ ਕਿਉਂ?
ਬਸ ਵੈਸੇ ਮਨ 'ਚ ਹੀ ਆਉਂਦਾ ਵੀ ਇਹਨਾਂ ਨੇ ਬਿਜਲੀ ਬੁਜਲੀ ਫਰੀ ਦਿੱਤੀ ਹੋਈ ਹੈ, ਇਸ ਕਰਕੇ।
ਅੱਛਾ।
ਹਾਂਜੀ।
ਦੋ ਢਾਈ ਸਾਲਾਂ ਦੇ ਦਿਲ 'ਚ ਵਸ ਗਏ ਨੇ।
ਹਾਂਜੀ, ਬਸ ਗਏ। ਬਾਕੀ ਜੇ ਤੁਸੀਂ ਕਹਿੰਦੇ ਹੋ ਅਸੀਂ ਉਧਰ ਨੂੰ ਹੋ ਜਾਂਗੇ।
ਨਾ ਨਾ ਜੀ, ਬਿਲਕੁਲ।
ਹਾਂਜੀ।
ਤੁਹਾਡੀ ਆਪਣੀ ਵਿਚਾਰ ਨੇ ਜੀ। ਜਿਵੇਂ ਮਤਲਬ ਐਮਐਲਏ ਆਮ ਆਦਮੀ ਪਾਰਟੀ ਨੂੰ ਤੁਹਾਡੇ ਪੱਪੀ ਪਹਿਲਾਂ ਐਮਐਲਏ ਵੀ ਨੇ ਇੱਧਰੋਂ ਤੁਹਾਡੇ।
ਹਾਂਜੀ, ਸਾਡੇ ਤਾਂ ਇੱਧਰ, ਸਾਡੇ ਅਸੀਂ ਉੱਧਰ ਰਹਿੰਦੇ ਹਾਂ ਸਮਰਾਲਾ ਚੌਕ ਕੋਲੇ।
ਹਾਂਜੀ।
ਭੋਲੇ ਨੇ ਗਰੇਵਾਲ ਭੋਲਾ ਉੱਧਰ ਦਾ।
ਠੀਕ ਹੈ।
ਜੀ।
ਤੇ ਆਮ ਆਦਮੀ ਪਾਰਟੀ ਨੇ ਢਾਈ ਸਾਲਾਂ ਦੇ ਵਿੱਚ ਕੋਈ ਹੋਰ ਕੰਮ ਕਰ ਇਦਾਂ ਦਾ ਕਰਿਆ ਜਿਹੜਾ ਤੁਹਾਡੇ ਧਿਆਨ 'ਚ ਹੋਵੇ?
ਹੋਰ ਤਾਂ ਕੋਈ ਖਾਸ ਦਿਖਦਾ ਨਹੀਂ ਜੀ।
ਠੀਕ ਹੈ।
ਹਾਂਜੀ।
ਇੱਥੇ ਕਾਨੂੰਨੀ ਵਿਵਸਥਾ ਦੱਸੋ ਕਿਵੇਂ ਆ?
ਕਾਨੂੰਨੀ ਵਿਵਸਥਾ ਜੀ ਠੀਕ ਹੀ ਆ, ਚਾਰੇ ਪਾਸੇ ਤੁਹਾਨੂੰ ਪਤਾ ਹੀ ਹੈ, ਕੋਈ ਜ਼ਿਆਦਾ ਵਧੀਆ ਵੀ ਨਹੀਂ ਹੈਗੀ, ਨਾ ਮਾੜੀ ਵੀ ਨਹੀਂ ਹੈਗੀ।
ਠੀਕ ਹੀ ਹੈ।
ਠੀਕ ਹੀ ਆ।
ਧੰਨਵਾਦ ਜੀ। ਭਾਜੀ, ਕੀ ਨਾਮ ਨੇ?
ਆਸ਼ੀਸ਼ ਕੁਮਾਰ ਜੀ।
ਠੀਕ ਹੈ, ਲੋਕ ਸਭਾ ਚੋਣਾਂ ਆ ਗਈਆਂ, ਤੁਹਾਡੇ ਸਾਰੇ ਉਮੀਦਵਾਰ ਖੜੇ ਨੇ, ਕਿਹੜਾ ਵਧੀਆ ਲੱਗ ਰਿਹਾ ਹੈ?
ਦੇਖੋ, ਹਜੇ ਤੱਕ ਅਸੀਂ ਕੋਈ ਡਿਸਾਈਡ ਨਹੀਂ ਕੀਤਾ, ਪਰ ਅਸੀਂ ਮੋਦੀ ਸਾਹਿਬ ਨੂੰ ਪਸੰਦ ਕਰਦੇ ਹਾਂ। ਉਹਨਾਂ ਦੀਆਂ ਨੀਤੀਆਂ ਕਰਕੇ ਮੋਦੀ ਸਾਹਿਬ ਨੂੰ ਹੀ ਵੋਟ ਪਾਵਾਂਗੇ।
ਕੋਈ ਉਹਨਾਂ ਦਾ ਕੰਮ ਤੁਹਾਡੇ ਧਿਆਨ 'ਚ ਹੋਵੇ?
ਕੰਮ ਭਾਜੀ ਬਹੁਤ ਕੰਮ ਹੋਏ ਰਹੇ ਨੇ, ਆਪਣਾ ਦੇਸ਼ ਤਰੱਕੀ ਕਰ ਰਿਹਾ, ਕਾਫੀ ਜਗ੍ਹਾ ਦੇਖ ਰਹੇ ਹੋ, ਬਹੁਤ ਤਰੱਕੀ ਕਰ ਲਿਆ। ਕਰਪਸ਼ਨ ਨਹੀਂ ਹੋਇਆ ਹਜੇ ਤੱਕ ਦਸ ਸਾਲਾਂ 'ਚ, ਨਹੀਂ ਤਾਂ ਅੱਗੇ ਪਤਾ ਹੁੰਦਾ ਹੀ ਸੀਗਾ ਕਈ ਚੀਜ਼ਾਂ। ਇਸ ਕਰਕੇ ਆਪਾਂ ਨੂੰ ਮੋਦੀ ਸਾਹਿਬ ਆਪਣੇ।
ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਫਿਰ ਇੱਥੇ ਆਉਣਾ ਚਾਹੀਦੀ ਹੈ bjp?
ਨਹੀਂ, ਪੰਜਾਬ 'ਚ ਤਾਂ ਦੇਖੋ ਵੀ ਆਮ ਆਦਮੀ ਪਾਰਟੀ ਵੀ ਬਹੁਤ ਵਧੀਆ ਪ੍ਰੋ ਕੰਮ ਕਰ ਰਹੀ ਹੈ, ਪਰ ਅਸੀਂ ਇੱਕ ਪ੍ਰਧਾਨ ਮੰਤਰੀ ਦੇ ਐਜ਼ ਏ ਪ੍ਰਧਾਨ ਮੰਤਰੀ ਇਲੈਕਸ਼ਨ ਅਸੀਂ ਇਸ ਕਰਕੇ ਮੋਦੀ ਨੂੰ ਵੋਟ।
ਫਿਰ bjp ਪੰਜਾਬ 'ਚ ਕੀ ਲੱਗਦਾ ਕਿੰਨੀਆਂ ਕੁ ਸੀਟਾਂ ਲੈ ਜੂਗੀ?
ਚਾ- ਚਾਰ ਪੰਜ ਸੀਟਾਂ ਲਾਣੀਆਂ ਚਾਹੀਦੀਆਂ ਵੀ ਜੀ।
ਇੱਥੋਂ ਤੁਸੀਂ ਅ, ਬਿੱਟੂ ਦੇ ਪੱਖ ਦੇ ਵਿੱਚ ਹੋ?
ਹਾਂ, ਅਸੀਂ ਅ, ਬਿੱਟੂ ਦੇ ਪੱਖ 'ਚ ਵੋਟਾਂ ਪਾਵਾਂਗੇ।
ਠੀਕ ਹੈ, ਬਿੱਟੂ ਤੋਂ ਕਿੰਨੀਆਂ ਕੁ ਉਮੀਦਾਂ ਨੇ? ਪਹਿਲਾਂ ਵੀ ਐਮਪੀ ਰਹੇ ਨੇ ਦੋ ਵਾਰ।
ਨਹੀਂ, ਅਸੀਂ ਬਿੱਟੂ ਨੂੰ ਨਹੀਂ, ਅਸੀਂ ਤਾਂ ਮੋਦੀ ਸਾਹਿਬ ਨੂੰ ਵੋਟਾਂ ਪਾਣੀਆਂ ਜੀ।
ਵੋਟ ਤਾਂ ਬਿੱਟੂ ਨੂੰ ਜਾਣੀ ਹੈ।
ਜਾਣੀ ਠੀਕ ਹੈ ਜੀ, ਪਰ ਆਪਾਂ ਪਾਣੀ ਤਾਂ ਮੋਦੀ ਸਾਹਿਬ ਨੂੰ ਹੈ ਜੀ ਵੋਟਾਂ।
ਠੀਕ ਹੈ।
ਹਾਂ, ਜੇ ਮ-
ਪਹਿਲਾਂ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ, ਉਹ ਠੀਕ ਨਹੀਂ ਸੀ?
ਨਹੀਂ, ਮਨਮੋਹਨ ਸਿੰਘ ਸੀਗੇ ਜੀ, ਪਰ ਉਹਨਾਂ ਦੇ ਪਿੱਛੇ ਜੇ ਮੰਨ ਲਓ ਜੋ ਕ- ਸਰਕਾਰ congress ਵੀ ਮਾੜੀ ਨਹੀਂ ਸੀ, ਪਰ ਜਿਹੜਾ ਗਠਬੰਧਨ ਸੀ ਉਹਨਾਂ ਦੇ, ਉਸ ਕਰਕੇ ਉਹਨਾਂ ਉਹ ਕੰਮ ਨਹੀਂ ਕਰ ਪਾਉਂਦੇ ਸੀਗੇ, ਉਹ ਡਿਸੀਜਨ ਨਹੀਂ ਲੈ ਪਾਉਂਦੇ ਸੀਗੇ। ਗਠਬੰਧਨ ਹੀ ਇੰਨਾ ਸੀਗਾ ਉਹਨਾਂ ਦਾ, ਤੁਸੀਂ ਦੇਖਿਆ ਹੀ ਆ। ਹੁਣ ਜੋ ਡਿਸੀਜਨ ਆ ਅੱਜ ਮੋਦੀ ਸਾਹਿਬ ਲੈ ਲੈਂਦੇ ਨੇ, ਉਹ ਚੀਜ਼ਾਂ ਨਹੀਂ ਨਾ ਹੁਣ ਜੋ ਬੋਲਡ ਡਿਸੀਜਨ ਜੋ ਦੇਸ਼ ਵਾਸਤੇ, ਜੋ ਉਹਨਾਂ ਨੇ ਕਰਪਸ਼ਨ ਵਾਸਤੇ ਜਾਂ ਜੋ ਵੀ ਕਿ- ਇਹ ਚੀਜ਼
ਨੋਟਬੰਦੀ ਤੇ ਜੀਐਸਟੀ ਦਾ ਕੋਈ ਫਾਇਦਾ ਹੋਇਆ ਹੈ ਆਮ ਜਨਤਾ ਨੂੰ?
ਨਹੀਂ, ਇਹ ਚੀਜ਼ਾਂ ਨਹੀਂ ਕਹਿ ਸਕਦੇ, ਨਹੀਂ ਹੋਇਆ। ਤੇ ਇੱਕ ਥੋੜਾ ਚਲੋ ਜਿਹੜੇ ਲੋਕੀ ਪਹਿਲਾਂ ਕਰਪਟ ਕਰਦੇ ਸੀ, ਉਹਨਾਂ ਦੇ ਮਨ 'ਚ ਡਰ ਤਾਂ ਬਹਿ ਗਿਆ, ਜਿੱਦਾਂ ਨੋਟ ਰੱਖ ਬ- ਆਪਾਂ ਅੰਦਰ ਰੱਖ, ਜੋ ਚੀਜ਼ਾਂ ਆਪਾਂ ਕਹਿ ਸਕਦੇ ਹਾਂ, ਥੋੜਾ ਬਹੁਤਾ ਬੰਦੇ ਵੀ ਕੁਝ ਵੀ ਹੋ ਸਕਦਾ, ਅਸੀਂ ਪੈਸੇ ਸੇਵ ਨਾ ਕਰੀਏ ਜਾਂ ਇਸ ਚੀਜ਼ਾਂ ਇਹ ਚੀਜ਼ਾਂ ਹੋ ਸਕਦੀਆਂ।
ਧੰਨਵਾਦ ਜੀ।
ਜੀ।
ਭਾਜੀ, ਕੀ ਨਾਮ ਹੈ?
ਮੇਰਾ ਸੁਰੇਸ਼ ਗਾਰਗ।
ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਤੁਹਾਡੇ ਉਮੀਦਵਾਰ ਖੜੇ ਨੇ ਲੁਧਿਆਣੇ ਤੋਂ, ਕਿਹੜਾ ਪਸੰਦ ਹੈ ਜਾਂ ਪਾਰਟੀ ਪਸੰਦ ਹੈ?
ਹਾਂਜੀ। ਪਾਰਟੀ ਪਸੰਦ ਹੈ ਜੀ।
ਕਿਹੜੀ?
bjp ਪਸੰਦ ਹੈ ਜੀ।
ਉਹ ਕਿਉਂ?
ਪ੍ਰਧਾਨ ਮੰਤਰੀ ਮੋਦੀ ਕਰਕੇ, ਦੇਸ਼ 'ਤੇ ਹੋਏ ਕੰਮਾਂ ਕਰਕੇ ਜੀ, ਦੇਸ਼ ਵਿੱਚ ਹੋਏ ਵਧੀਆ ਕੰਮਾਂ ਕਰਕੇ ਜੀ। ਹਾਂਜੀ।
ਕੋਈ ਕੰਮ ਤੁਹਾਡੇ ਧਿਆਨ ਚ ਹੋਵੇ ਕਿ ਆਹ ਪਹਿਲਾਂ ਨਹੀਂ ਹੋਇਆ?
ਸਾਰੇ ਕੰਮ ਜੀ, ਹਾਂਜੀ ਹਾਂ, ਸਾਰੇ ਕੰਮ ਵਧੀਆ ਹੋਏ ਜੀ। ਰਾਮ ਮੰਦਿਰ ਵੀ ਬਣਿਆ ਜੀ, ਦੇਸ਼ ਦੀ ਜਿਹੜੀ ਇੰਟਰਨੈਸ਼ਨਲ ਇਮੇਜ ਆ ਉਹ ਵੀ ਵਧੀਆ ਬਣੀ ਹੈ ਜੀ, ਤੇ ਬਹੁਤ ਸਾਰੇ ਕੰਮ ਹੋਏ ਜੀ। ਹਾਂਜੀ।
ਤੇ ਪੰਜਾਬ ਦੇ ਵਿੱਚ ਫਿਰ ਕੀ ਲੱਗਦਾ ਵੀ bjp ਕਿੰਨੀਆਂ ਸੀਟ- ਅਹ ਸੀਟਾਂ ਲੈ ਜੂਗੀ?
bjp ਦੇ ਸੀਟਾਂ ਜੀ, ਉਹ ਤਾਂ ਵੋਟ ਸ਼ੇਅਰਿੰਗ ਤੇ ਡਿਪੈਂਡ ਕਰਦਾ ਹੈ ਜੀ, ਵੋਟਾਂ ਕਿੰਨੀ ਕੁ ਵੋਟਾਂ ਵਧੀਆ ਪੈਣਗੀਆਂ, ਵਧੀਆ ਸੀਟਾਂ ਲੈ ਕੇ ਜਾਣਗੇ ਜੀ bjp. ਹਾਂਜੀ।
ਤੇ ਜਿਹੜੇ ਪਹਿਲਾਂ ਸੀਗੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਾਂ ਸਰਕਾਰਾਂ, ਉਹ ਨਹੀਂ ਸੀ ਠੀਕ?
ਵਧੀਆ ਸੀ ਜੀ, ਉਸ ਟਾਈਮ ਦੇ ਮੁਤਾਬਿਕ ਉਹ ਵਧੀਆ ਸੀਗੇ, ਕੋਈ ਇੱਦਾਂ ਦੀ ਗੱਲ ਨਹੀਂ। ਹੁਣ ਜੋ ਚੱਲ ਰਿਹਾ ਉਹ ਬਹੁਤ ਵਧੀਆ ਜੀ। ਉਹ ਵਧੀਆ ਉਹ ਵਧੀਆ ਸੀ, ਪਰ ਹੁਣ ਇਹ ਹੋਰ ਜ਼ਿਆਦਾ ਵਧੀਆ ਨੇ।
ਹਾਂਜੀ।
ਰਵਨੀਤ ਬਿੱਟੂ
ਹਾਂਜੀ, ਬਿੱਟੂ ਕੈਂਡੀਡੇਟ ਠੀਕ ਹੈ ਜੀ, congress ਦੇ ਕੈਂਡੀਡੇਟ ਸੀ ਲਾਸਟ ਟਾਈਮ, ਹੁਣ bjp ਦੇ ਕੈਂਡੀਡੇਟ ਹੈ। ਵੋਟਾਂ ਤਾਂ ਪਾਰਟੀ ਨੂੰ ਪੈਂਦੀਆਂ ਜੀ।
ਤੁਹਾਨੂੰ ਨਾਲ ਚੱਲਣਾ ਪੈਣਾ।
ਹਾਂਜੀ ਹਾਂਜੀ, ਪਾਰਟੀ ਨੂੰ ਵੋਟਾਂ ਪੈਂਦੀਆਂ ਜੀ, ਬੰਦੇ ਨੂੰ ਨਹੀਂ ਪੈਂਦੀਆਂ ਜੀ। ਆ, ਹਾਂਜੀ ਹਾਂ, ਇਹ ਸੈਂਟਰ ਦੀ ਵੋਟਾਂ ਨੇ, ਸੈਂਟਰ ਤੋਂ ਰਿਲੇਟਡ ਵੋਟਾਂ ਨੇ, ਇਹ ਪ੍ਰਧਾਨ ਮੰਤਰੀ ਤੋਂ ਰਿਲੇਟਡ ਵੋਟਾਂ ਨੇ, ਉਹਨਾਂ ਪ੍ਰਧਾਨ ਮੰਤਰੀ ਜੀ ਨੂੰ ਵੋਟਾਂ ਪੈਣਗੀਆਂ ਤੇ ਬਿੱਟੂ ਦਾ ਜਾਂ ਉਸ ਚੀਜ਼ ਦਾ ਕੋਈ ਮਾਇਨੇ ਨਹੀਂ ਹੈਗਾ।
ਤੁਹਾਨੂੰ ਮਤਲਬ ਲੱਗਦਾ ਵੀ ਬਿੱਟੂ ਸਹੀ ਕੈਂਡੀਡੇਟ ਖਿਲਾ ਰਿਹਾ bjp ਨੇ?
ਨਹੀਂ ਜੀ, ਬਿੱਟੂ ਕੈਂਡੀਡੇਟ ਜੋ ਵੀ ਹੋਵੇ, ਅਸੀਂ ਤਾਂ ਪਾਰਟੀ ਦੇ ਨਾਲ ਹੈ ਜੀ। ਹਾਂਜੀ, ਪਾਰਟੀ ਨਾਲ ਹੈ ਜੀ, ਕੈਂਡੀਡੇਟ ਕੋਈ ਵੀ ਹੁੰਦਾ ਚਾਹੇ।
ਪੰਜਾਬ ਦੇ ਵਿੱਚ ਢਾਈ ਸਾਲਾਂ ਤੋਂ ਮਾਨ ਸਰਕਾਰ ਹੈ, ਕੋਈ ਲੱਗਿਆ ਕੰਮ ਕਾਰ ਹੋਇਆ ਕਿ ਨਹੀਂ?
ਨਹੀਂ ਹਾਂ, ਪਹਿਲੇ ਨਾਲ ਕੁਝ ਪਹਿਲੇ ਨਾਲੋਂ ਕੁਝ ਠੀਕ ਹੋ ਰਿਹਾ ਜੀ ਕੰਮ। ਹਾਂਜੀ ਹਾਂ, ਰੋਡਸ ਵਗੈਰਾ ਵਧੀਆ, ਕੋਈ ਇੱਦਾਂ ਦੀ ਸਮੱਸਿਆ ਜੀ ਲੁੱਟ ਖੋਹ ਦੀ, ਚੋਰੀ ਦੀ, ਡਕੈਤੀ ਦੀ, ਹਾਂਜੀ, ਸਨੈਚਿੰਗ ਦੀ, ਲਾਈਟ ਲਾਈਟ ਦੀ ਵੀ ਪ੍ਰੋਬਲਮ ਹੈ ਜੀ, ਲਾਈਟ ਦੀ ਵੀ ਪ੍ਰੋਬਲਮ ਹੈ ਘੱਟ, ਲਾਈਟ ਦੀ ਵੀ ਪ੍ਰੋਬਲਮ ਹੈ ਜੀ, ਲਾਈਟ ਬੜੀ ਜਾਣ ਲੱਗੀ ਇਸ ਤੋਂ ਬਾਅਦ।
ਸਮੱਸਿਆ ਕੀ ਤੁਹਾਨੂੰ ਲੁਧਿਆਣੇ 'ਚ? ਫੁੱਲ ਦੇ ਰਹੇ ਹਾਂ ਅਸੀਂ।
ਹਾਂਜੀ।
ਉਹ ਕਹਿੰਦੇ ਸੀ ਫੁੱਲ ਰੇਟ ਦੇ ਰਹੇ ਹਾਂ, ਸਰਕਾਰ ਕਹਿੰਦੀ ਫੁੱਲ ਰੇਟ ਦੇ ਰਹੇ ਹਾਂ।
ਫ੍ਰੀ ਦੇ ਰਹੇ ਆ। ਫੁੱਲ ਫੁੱਲ ਲਾਈਟ ਨਹੀਂ ਹੈਗੀ ਜੀ।
ਨਹੀਂ ਹੈ।
ਬੜੀ ਲਾਈਟ ਕੱਟਦੀ ਹੈ ਜੀ।
ਠੀਕ ਹੈ।
ਹਾਂਜੀ ਹਾਂ।
ਧੰਨਵਾਦ। ਕੀ ਨਾਮ ਹੈ ਜੀ?
नरेश चौरसिया।
ਅਹ ਲੋਕ ਸਭਾ ਚੋਣ ਆ ਗਈਆਂ, ਤੁਹਾਨੂੰ ਕਿਹੜਾ ਕੈਂਡੀਡੇਟ ਜਾਂ ਪਾਰਟੀ ਪਸੰਦ ਹੈ?
भाजपा। ठीक है, केंद्र में है, यहाँ भी आएगा तो यहाँ भी कुछ काम करेगा। अगर दोनों तरह होगा तो बढ़िया काम होगा।
रवनीत बिट्टू की तरफ से?
हाँ जी।
ठीक है। पहले लगता है कि कोई काम अच्छे हुए हैं bjp की तरफ से, कौन कौन से हुए हैं, आप बताइए।
नहीं, बाकी प्रदेशों में जिस हिसाब से काम हुए उस हिसाब से यहाँ भी हम उम्मीद रखते हैं, अगर आए तो अच्छा काम हो।
मतलब लगता है भी पंजाब में भी bjp आनी चाहिए?
उम्मीद चाहिए, उम्मीद है पूरी, आ जाए तो बढ़िया।
तेरह में से कितनी सीट ले जाएंगे पंजाब में?
कम से कम इस बार छः तो पक्का ही है, पक्का ही है।
ਧੰਨਵਾਦ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ ਕਹਿ ਤਾਂ ਰਹੇ ਹਾਂ ਅੱਛਾ, ਅਮਰਜੀਤ ਸਿੰਘ।
ਨਹੀਂ, ਦੁਬਾਰਾ ਕੈਮਰਾ ਲੱਗਿਆ ਜੀ। ਠੀਕ ਹੈ। ਲੋਕ ਸਭਾ ਚੋਣ ਆ ਗਈਆਂ, ਕਿਹੜੀ ਪਾਰਟੀ ਜਾਂ ਉਮੀਦਵਾਰ ਪਸੰਦ ਆ ਤੁਹਾਨੂੰ?
ਮੈਨੂੰ ਆਪ ਵਾਲੇ ਪਸੰਦ ਨੇ।
ਠੀਕ ਹੈ, ਉਹ ਕਿਉਂ ਜੀ?
ਬਹੁਤ ਵਧੀਆ ਕੰਮ ਕਰ ਰਹੇ ਨੇ। ਹਾਂ।
ਕੋਈ ਧਿਆਨ ਚ ਤੁਹਾਡੇ?
ਸਾਰੀਆਂ ਫੈਸਿਲਿਟੀਜ਼ ਦੇ ਰਹੇ ਨੇ ਪ- ਗਰੀਬ ਬੰਦਿਆਂ ਨੂੰ।
ਬਿਜਲੀ ਦੀ ਗੱਲ ਕਰ ਰਹੇ ਹੋ?
ਸਾਰੇ ਬਹੁਤ ਤਰ੍ਹਾਂ ਦੀਆਂ ਨੇ, ਹੈਲਥ ਵਾਸਤੇ ਦੇ ਰਹੇ ਨੇ, ਬੱਚਿਆਂ ਦੀ ਪ- ਪੜ੍ਹਾਈ ਵਾਸਤੇ ਦੇ ਰਹੀਆਂ ਨੇ, ਸਾਰੀ ਫੈਸਿਲਿਟੀ ਦੇ ਰਹੇ ਨੇ। ਕਿਉਂ ਨਹੀਂ ਅਸੀਂ ਅੱਛੇ ਕਮਾਂਗੇ ਉਹਨਾਂ ਨੂੰ? ਠੀਕ ਹੈ ਕਿ ਨਹੀਂ?
ਠੀਕ ਹੈ।
ਹਾਂ, ਬਾਕੀ ਤਾਂ ਲੋਟੂ ਹੋ ਹੀ ਹੈ, ਅ, ਵਾ- ਵਾਅਦੇ ਕਰਦੇ ਨੇ, ਪੂਰਾ ਕੋਈ ਨਹੀਂ ਕਰਦਾ ਹੈ। ਠੀਕ ਹੈ ਨਾ? ਪੰਦਰਾਂ ਲੱਖ ਦੇਂਗੇ, ਵੀਹ ਲੱਖ ਦੇਂਗੇ ਜੀ, ਕਹਤੇ ਨਾ, ਫਿਰ ਕਿੱਥੇ ਦਿੰਦੇ ਨੇ? ਸਭ ਝੂਠ ਬਸਾਂ ਕਰਦੇ ਨੇ, ਧੋਖਾ ਦਿੰਦੇ ਨੇ ਪਬਲਿਕ ਨੂੰ।
ਹੁਣ ਕਹਿੰਦੇ ਵੀ congress ਕਹਿੰਦੇ ਵੀ ਇੱਕ ਲੱਖ ਰੁਪਏ ਦਵਾਂਗੇ ਜੇ ਸਾਡੀ ਸਰਕਾਰ ਬਣਦੀ ਹੈ ਸੈਂਟਰ 'ਚ।
ਉਹ ਸਭ ਊਂ ਝੂਠ ਮਾਰਦੇ ਨੇ, ਬਕਵਾਸ ਕਰਦੇ ਨੇ, ਕੁਝ ਨਹੀਂ ਕਰਨਾ ਉਹਨਾਂ ਨੇ।
ਤੁਹਾਨੂੰ ਲੱਗਦਾ ਵੀ ਔਰਤਾਂ ਨੂੰ ਪਚਾਸੀ ਸੌ ਰੁਪਏ ਮਹੀਨੇ ਦਾ ਦਿੱਤਾ ਜਾ ਸਕਦਾ ਹੈ?
ਦੇਖੋ, ਉਹਨਾਂ ਦੀ ਪਾਲਿਸੀ ਨੇ, ਉਹਨਾਂ ਦੇ ਜਿਹੜਾ ਫਾਈਨੈਂਸ ਨੂੰ ਡੀਲ ਕਰਦੇ ਨੇ, ਉਹਨਾਂ ਦੀ ਕੋਈ ਪਾਲਿਸੀ ਹੋਏਗੀ ਤਾਂ ਪੈਸਾ ਆਏਗਾ ਤਾਂ ਕਰ ਸਕਦਾ, ਸਭ ਕੁਝ ਕਰ ਸਕਦੇ ਨੇ, ਕਿਉਂ ਨਹੀਂ ਕਰ ਸਕਦੇ? ਜਿੰਨੇ ਆਪ ਵਾਲੇ ਨੇ ਵਾਅਦੇ ਕਰਿਆ, ਅਗਰ ਉਹ ਨਿਭਾ ਰਹੇ ਨੇ, ਅਸੀਂ ਦੇਖ ਰਹੇ ਹਾਂ, ਪਹਿਲੇ ਦਿਨ ਤੋਂ ਬਿਜਲੀ ਦੇਤੀ ਹੈਗੀ ਹੈ, ਤਾਂ ਹੋ ਸਕਦਾ ਉਹ ਦੇਣਗੇ। ਠੀਕ ਹੈ ਕਿ ਨਹੀਂ?
ਇਹ ਚੀਜ਼
ਤੇ ਉੱਪਰ ਤੁਹਾਨੂੰ ਲੱਗਦਾ ਵੀ ਇਸ ਵਾਰ ਬਦਲਾਅ ਹੋ ਰਿਹਾ ਹੈ, ਪ੍ਰਧਾਨ ਮੰਤਰੀ ਦਾ ਹੋਣਾ ਚਾਹੀਦਾ?
ਹੋਣਾ ਚਾਹੀਦਾ ਹੈ, ਲੇਕਿਨ ਹੋਏਗਾ ਨਹੀਂ, ਕਿਉਂਕਿ ਯੂਪੀ ਬਿਹਾਰ ਦੇ ਬੰਦੇ ਜਿਹੜੇ ਨੇ ਨਾ, ਉਹ bjp ਨੂੰ ਇਹ ਵੋਟ ਦੇਣਗੇ ਉੱਧਰ, ਕਿਉਂਕਿ ਉਹ ਉਹਨਾਂ ਨੂੰ ਦੋ ਦੋ ਹਜ਼ਾਰ ਰੁਪਈਆ ਦੇ ਦਿੰਦੇ ਨੇ ਮੋਦੀ ਜੀ, ਅਤੇ ਉਹ ਬੜਾ ਦੇ ਦੇਣਗੇ।
ਠੀਕ ਹੈ।
ਪੰਜਾਬ ਵਾਲੇ ਤਾਂ ਲੈਂਦੇ ਨਹੀਂ ਹੈਗੇ, ਪੰਜਾਬ ਵਾਲੇ ਨੂੰ ਕੋਈ ਲੋੜ ਨਹੀਂ ਇਹਦੀ ਉਹਦੀ।
ਹੂੰ
ਇੱਥੇ ਤਾਂ ਕੱਪੜੇ ਫਾੜ ਦੇਣਗੇ bjp ਵਾਲਿਆਂ ਦੇ, ਜੋ ਹਾਲ ਚਾਲ ਦੇਖ ਰਹੇ ਇਹਨਾਂ ਦਾ।
ਹੂੰ ਠੀਕ ਹੈ।
ਹਾਂ,
ਪ੍ਰਧਾਨ ਮੰਤਰੀ ਵੈਸੇ ਤੁਹਾਨੂੰ ਚੰਗਾ ਕਿਹੜਾ ਲੱਗਿਆ, doctor Manmohan Singh ਦਸ ਸਾਲ ਚ?
Manmohan Singh the best, the best Manmohan Singh. ਉਹਦੀ ਆਰਥਿਕ ਨੀਤੀ ਅੱਜ ਤੱਕ ਨਹੀਂ ਚੇਂਜ ਹੋ ਸਕੀਆਂ, ਇੰਨੀਆਂ ਵਧੀਆ ਪਾਲਿਸੀਆਂ ਉਹਨਾਂ ਨੇ ਬਣਾਈਆਂ ਸੀ।
ਹੂੰ ਇਹ ਫਿਰ ਉਹ ਕੰਮ ਨਹੀਂ ਕਰ ਸਕਦੇ ਨਰਿੰਦਰ ਮੋਦੀ?
ਕੌਣ? ਮੋਦੀ ਨੂੰ ਕਿੱਥੇ ਸੁਆਹ ਕਰਦਾ ਇਹਨੂੰ, ਇਹਦਾ ਧੋਖੇਬਾਜ਼ ਬੰਦਾ ਹੈਗਾ, ਧੋਖਾ ਦਿੰਦਾ ਲੋਕਾਂ ਨੂੰ। ਅਠਾਰਾਂ ਲੱਖ ਆਇਆ ਅੱਜ ਤੱਕ? ਕਾਲਾ ਧਨ ਆਇਆ ਅੱਜ ਤੱਕ? ਨਹੀਂ ਆਇਆ। ਹਰ ਚੀਜ਼ ਦਾ ਧੋਖੇਬਾਜ਼ ਨੇ ਇਹ ਲੋਕ।
ਉਹ ਕਹਿੰਦੇ ਮੈਂ ਨੋਟਬੰਦੀ ਕਰੀ ਜੀ ਐਸ।
ਉਹ ਇਹਨਾਂ ਨੂੰ ਅਸੀਂ ਕੀ ਕਰਨਾ, ਨੋਟਬੰਦੀ ਨਾ ਕਰੇ ਕਰੇ ਨਾ ਕਰੇ, ਕੀ ਫਾਇਦਾ ਹੋਇਆ ਸਾਨੂੰ ਉਹਦਾ? ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ।
ਸਾਡਾ ਤਾਂ ਬਿਜ਼ਨਸ ਅੱਗੇ ਨਾਲੋਂ ਜ਼ੀਰੋ ਹੋ ਗਿਆ ਹੈਗਾ ਬਿਲਕੁਲ।
ਇਹ ਦੱਸੋ ਵੀ ਪੰਜਾਬ 'ਚੋਂ ਤੇਰਾਂ ਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ?
ਤੇਰਾਂ ਚੋਂ
ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ?
ਆਪ ਲੈ ਕੇ ਜਾਏਗੀ ਘੱਟੋ ਘੱਟ ਅੱਠ ਨੌ,
ਕਿੰਨੀਆਂ ਜੀ? ਠੀਕ ਹੈ। ਬਾਕੀ ਜੀ
ਬਾਕੀ ਇੱਕ ਇੱਕ ਦੋ ਦੋ ਆ ਜਾਏਗੀ ਬਸ, ਹੋਰ ਕੀ ਆਉਣੀ, ਹੋਰਾਂ ਨੂੰ ਕੀ ਆਉਣਾ ਇੱਥੇ?
akalidal ਤੇ bjp ਦੀ ਸਥਿਤੀ ਪੰਜਾਬ 'ਚ ਕਿਵੇਂ ਦੇਖ ਰਹੇ ਹੋ?
ਬਿਲਕੁਲ ਜ਼ੀਰੋ ਹੈ ਦੋਨਾਂ ਪਾਰਟੀਆਂ ਦੀ।
ਲੁਧਿਆਣੇ ਦੇ ਵਿੱਚ ਦੁਕਾਨਦਾਰਾਂ ਨੇ ਵੱਖ-ਵੱਖ ਰਾਏ ਰੱਖੀ ਹੈ ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਕਿ ਕਿਹੜੀ ਪਾਰਟੀ ਜਾਂ ਉਮੀਦਵਾਰ ਨੂੰ ਪਸੰਦ ਕਰਦੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Ludhiana.